ਭੀਸ਼ਮ ਪਿਤਾਮਾ।
ਨਹੀਂ, ਨਹੀਂ, ਭੀਸ਼ਮ ਪਿਤਾਮਾ ਅੰਨ੍ਹਾ ਥੋੜ੍ਹਾ ਸੀਗਾ।
ਧ੍ਰਿਤਰਾਸ਼ਟਰ,
ਨਹੀਂ, ਨਹੀਂ, ਉਹ ਪਾਂਡਵਾਂ ਦਾ ਪਿਤਾ ਸੀ। ਉਹ ਅੰਨ੍ਹਾ ਸੀ।
ਠੀਕ ਹੈ ਜੀ।
ਤੇ ਕ੍ਰਿਸ਼ਨ ਮਹਾਰਾਜ ਨੂੰ ਪੁੱਛਣ ਲੱਗਾ, ਮਹਾਰਾਜ, ਮੈਂ 100 ਸਾਲ ਤੱਕ ਮੈਨੂੰ ਗਿਆਨ ਹੋ ਗਿਆ, 100 ਜਨਮ ਦਾ ਗਿਆਨ ਹੋ ਗਿਆ ਵੀ ਮੈਂ ਮਾੜਾ ਕਰਮ ਨਹੀਂ ਕੀਤਾ ਕੋਈ, ਤੇ ਪਰ ਮੈਂ ਅੰਨ੍ਹਾ ਕਿਉਂ ਹੋਇਆ?
ਹਾਂਜੀ।
ਉਹ ਅੰਨ੍ਹਾ ਸੀ, ਪਰ ਦੀਂਹਦਾ ਉਹਨੂੰ ਸਾਰਾ ਕੁਝ ਸੀ।
ਸਤ ਬਚਨ ਜੀ।
ਮਹਾਰਾਜ ਕਹਿੰਦੇ ਵੀ ਤੂੰ ਨਾ 10 ਜਨਮ ਹੋਰ ਅਸੀਂ ਤੈਨੂੰ ਦਿੰਨੇ ਆਂ ਵੇਖਣ ਦੇ। ਤੇ ਜਦੋਂ 10 ਦਿੱਤੇ ਨਾ, ਤਾਂ ਉਹਨੇ 101 ਜਨਮ ਦੇ ਵਿੱਚ ਇੱਕ ਕਾਢੇ ਦੀਆਂ ਅੱਖਾਂ ਸੂਲ ਦੇ ਨਾਲ ਕੱਢੀਆਂ। ਇੱਕ ਤੇ ਮਾਰ ਦੇਣਾ, ਉਹ ਗੱਲ ਵੱਖਰੀ ਹੁੰਦੀ, ਇੱਕ ਕਿਸੇ ਜੀਂਦੇ ਦੀਆਂ ਅੱਖਾਂ ਕੱਢਣੀਆਂ।
ਹਾਂਜੀ।
ਮਰ ਗਿਆ ਤੇ ਮਰ ਗਿਆ, ਚਲੋ ਕੋਈ ਗੱਲ ਨਹੀਂ।
ਵਾਹਿਗੁਰੂ।
ਨਾਮ ਜਪੋ, ਆਪੇ ਵਾਹਿਗੁਰੂ ਕਹਿ ਲਓ, ਪਾਪ ਲੱਥ ਜਾਏਗਾ।
ਹਾਂਜੀ।
ਉਹਦਾ ਗਤੀ ਹੋ ਜਾਏਗੀ।
ਹਾਂਜੀ।
ਪਰ ਅੱਖਾਂ ਕੱਢਣੀਆਂ, ਇੱਕ ਵੱਖ ਜੀਂਦੇ ਦੀਆਂ ਵੱਖ ਕਰਨੀਆਂ, ਉਹ ਸਜ਼ਾ ਸੀ।
ਹਾਂਜੀ।
ਕਹਿੰਦੇ, ਮਹਾਰਾਜ, ਫਿਰ ਇੰਨੇ ਜਨਮ ਮੈਨੂੰ ਮਿਲੀ ਕਿਉਂ ਨਹੀਂ ਪਹਿਲੋਂ? ਕਹਿੰਦੇ, ਜਦੋਂ ਤੂੰ ਗੁਰੂ ਧਾਰਨ ਕਰ ਲੈਂਦਾ, ਗੁਰੂ ਤੈਨੂੰ ਬਚਾ ਲੈਂਦਾ। ਹਰ ਵਾਰ ਤੈਨੂੰ ਗੁਰੂ ਬਚਾਉਂਦਾ ਰਿਹਾ। ਆਂਹਦੇ, ਹੁਣ ਵੀ ਤੇ ਮੈਂ ਬਚਿਆ। ਆਂਹਦੇ, ਪਰ ਮਹਾਰਾਜ ਨੇ ਤੈਨੂੰ ਅੱਖਾਂ ਅੰਨ੍ਹਾ ਤੇ ਕਰ ਦਿੱਤਾ ਤੇ ਗੁਰੂ ਨਾਨਕ ਨੇ ਤੈਨੂੰ ਦ੍ਰਿਸ਼ਟੀ ਦੇ ਦਿੱਤੀ ਤੇਰੇ ਗੁਰੂ ਨੇ। ਤੂੰ ਅੰਨ੍ਹਾ ਹੋ ਕੇ ਵੀ ਵੇਖ ਰਿਹਾ।
ਹਾਂਜੀ।
ਆਂਹਦੇ, ਇਹ ਤੇ ਗੱਲ ਠੀਕ। ਮੈਂ ਜਲੰਧਰ ਵੇਖਿਆ ਸੀ, ਇੱਕ ਅੰਨ੍ਹਾ ਅਰਦਲੀ ਦਾ ਕੰਮ ਕਰਦਾ ਸੀ ਸਾਡੇ BSF ਦੇ ਵਿੱਚ।
ਕਿਹੜਾ ਕੰਮ ਕਰਦਾ ਜੀ?
ਅਰਦਲੀ ਹੁੰਦਾ ਨਾ ਜਿਹੜਾ ਰੋਟੀ ਪਾਣੀ ਪਕਾਉਂਦਾ, DSP ਦਾ ਰੋਟੀ ਪਾਣੀ ਪਕਾਉਂਦਾ।
ਠੀਕ ਹੈ ਜੀ।
ਉਹ ਸਬਜ਼ੀ ਵੀ ਬਜ਼ਾਰੋਂ ਆਪੇ ਲੈ ਆਉਂਦਾ ਸੀ ਸੋਟੇ ਨਾਲ। ਉਹ ਮਾਡਲ ਟਾਊਨ ਤੋਂ ਲੰਘ ਕੇ ਨਾ ਸਬਜ਼ੀ ਦੀਆਂ ਦੁਕਾਨਾਂ ਨਹੀਂ ਲੱਗਦੀਆਂ ਹੁੰਦੀਆਂ, ਲਾਲ ਤੇ ਸਿਨੇਮੇ ਲਾਗੇ ਕਿੱਥੇ ਚੌਂਕ ਜਿਹੇ 'ਚ ਲੱਗਦੀਆਂ ਨਹੀਂ ਹੁੰਦੀਆਂ?
ਹਾਂਜੀ, ਹਾਂਜੀ, ਹਾਂਜੀ।
ਉਹ ਨੁੱਕਰ ਤੇ।
ਜੀ।
ਸਤ ਬਚਨ।
ਜੇ ਉਹ ਕਹਵੇ ਵੀ ਜਿੱਦਾਂ ਕੋਈ ਸ਼ਬਦ ਦਿੰਦਾ, ਗੁਰੂ ਨਾਨਕ ਦਾ ਦਿੰਦਾ, ਗੁਰੂ ਨਾਨਕ ਦੇ ਨਾਂ ਲੈ ਕੇ ਦਵੇ, ਮਹਾਰਾਜ ਤੇਰਾ ਸ਼ਬਦ, ਗੁਰੂ ਗ੍ਰੰਥ ਸਾਹਿਬ ਦਾ ਸ਼ਬਦ।
ਹਾਂਜੀ।
ਉਹ ਫਿਰ ਫਲੇਗਾ। ਉਹ ਸਿਰਫ ਉਹਦੀ ਮੋਹਰ ਹੀ ਲੱਗਣੀ ਹੁੰਦੀ ਵਿੱਚ।
ਹਾਂਜੀ।
ਜਿੱਦਾਂ ਬੰਦਾ ਕੋਈ ਆਇਡੈਂਟੀਫਾਈ ਕਰਦਾ, ਕੋਈ ਆਧਾਰ ਕਾਰਡ ਬਣਾਉਣਾ ਜਾਂ ਕੋਈ ਚੀਜ਼ ਬਣਾਉਣੀ ਆ, ਤੇ ਐਲੀਜੀਬਿਲਿਟੀ ਤਾਂ ਤੇਰੀ ਲੈਣੀ ਆ ਨਾ ਬੰਦੇ ਦੀ, ਹਾਂਜੀ। ਇਹਦੇ ਪਿੰਡ ਦਾ ਵਾ, ਇਹਦੇ ਮਾਂ ਪਿਓ ਦਾ ਆਹ ਨਾਮ ਆ, ਇਹਦਾ ਆਹ, ਤੇ ਸਰਪੰਚ ਤਾਂ ਤਸਦੀਕ ਹੀ ਕਰਦਾ ਨਾ।
ਹਾਂਜੀ।
ਗਵਾਹੀ ਚਾਹੀਦੀ ਹੁੰਦੀ।
ਬਸ ਉਹ ਗੁਰੂ ਗਵਾਹੀ ਪਾਉਂਦਾ, ਬਾਕੀ ਸਾਰਾ ਕੁਝ ਪਰਮੇਸ਼ਰ ਦਾ ਹੀ ਹੁੰਦਾ।
ਹਾਂਜੀ।
ਤੇ ਕਰਨ ਵਾਲਾ ਵੀ ਅਗਾੜੀ ਪਰਮੇਸ਼ਰ ਹੀ ਹੁੰਦਾ।
ਹਾਂਜੀ।
ਗੁਰੂ ਨੇ ਵੀ ਗਵਾਹੀ ਪਾ ਦੇਣੀ ਵੀ ਆਹ ਕੰਮ ਏਦਾਂ ਹੋ ਜਾਣਾ।
ਹਾਂਜੀ।
ਇਹ ਚੀਜ਼ ਹੁੰਦੀ।
ਜਿਵੇਂ ਆਪਾਂ ਕਹਿੰਦੇ ਵੀ ਜਾਂ ਵੀ ਬਾਣੀ ਪੜ੍ਹੋ, ਸੋ ਜਿਵੇਂ ਸੁਖਮਨੀ ਸਾਹਿਬ ਭਾਵੇਂ ਸਾਰਾ ਕਰ ਲਿਆ, ਭਾਵੇਂ ਇਹ ਦੋ ਤੁਕਾਂ ਲੈ ਲਈਆਂ, ਉਹਨਾਂ ਨੂੰ ਜ਼ਿਆਦਾ ਵਾਰ ਕਰ ਲਿਆ, ਫਿਰ ਫਰਕ ਕੀ ਹੋਇਆ ਉਹਨਾਂ 'ਚ?
ਸਾਰਾ ਸੁਖਮਨੀ ਸਾਹਿਬ ਜਿਹੜਾ ਨਾ, ਉਹ ਤੁਹਾਡੇ 24,000 ਸਵਾਸ ਆ।
ਹਾਂਜੀ।
ਖਾਓ, ਖਾਓ। 24,000 ਸਵਾਸ ਆ। 24,000।
ਤੇ ਓਨੇ ਹੀ ਅੱਖਰ ਵਾ ਸੁਖਮਨੀ ਸਾਹਿਬ।
ਹਾਂਜੀ।
ਜਦੋਂ ਉਹ ਪੜ੍ਹਦੇ ਤੇ ਤੁਹਾਡਾ ਅੱਠਾਂ ਪਹਿਰਾਂ ਦਾ ਸਵਾਸ ਸਵਾਸ ਨਾਮ ਜਪਿਆ।
ਹਾਂਜੀ।
ਇੱਕ ਤੁਕ ਨੂੰ ਪੜ੍ਹੋਗੇ ਤੇ 24,000 ਥੋੜ੍ਹਾ ਬਣ ਜਾਣਗੇ?
ਨਹੀਂ।
ਫੇਰ ਫਰਕ ਇਹ ਆ।
ਹਾਂਜੀ।
ਇਹ ਜਿਹੜੇ ਸ਼ਬਦ ਹੁੰਦੇ ਆ ਨਾ, ਇਹ ਸ਼ਬਦ ਜਿੱਦਾਂ ਕਿ ਬੁੱਧੀ ਤੇਜ਼ ਕਰਨੀ ਜਾਂ ਕੋਈ ਚੀਜ਼ ਤੇਜ਼ ਕਰਨੀ, ਉਹਨਾਂ ਵਾਸਤੇ ਉਹ ਬਣਦੇ ਆ। ਇਹ ਸ਼ਬਦ ਕਰਾਈਦੇ। ਸ਼ਬਦ ਵੀ ਪੂਰਾ ਹੋਣਾ ਚਾਹੀਦਾ। ਜੇ ਸ਼ਬਦ ਦੇ ਵਿੱਚ ਤੁਸੀਂ ਕੋਈ ਚੀਜ਼ ਘਾਟ ਰਹਿ ਜਾਂਦੀ ਹੈ, ਫਿਰ ਸ਼ਬਦ ਅਸਰ ਨਹੀਂ ਕਰਦਾ। ਜਿੱਦਾਂ ਤੁਸੀਂ ਮੰਨ ਲਓ ਸੋ ਗਉੜੀ ਮਹੱਲਾ ਪੰਜਵਾਂ ਪੜ੍ਹਨਾ।
ਹਾਂਜੀ।
ਤੇ ਤੁਸੀਂ ਇੱਕ ਵਾਰ ਪੜ੍ਹਨਾ ਗਉੜੀ ਮਹੱਲਾ ਪੰਜਵਾਂ, ਥਿਰ ਘਰ ਬੈਸੋ ਅਰਜਨ ਪਿਆਰੇ ਸਤਿਗੁਰ ਤੁਮਰੇ ਕਾਜ ਸਵਾਰੇ ਰਾਮ। ਹਾਂਜੀ। ਪਰਮੇਸ਼ਰ ਵਾਲੇ ਜਗ ਕੀ ਪੈਜ ਰਾਖੀ ਕਰਤਾਰੇ ਸਤ ਸਤ ਵਸ ਕਰ ਦੀਨੇ। ਅੰਮ੍ਰਿਤ ਨਾਮ ਅੰਮਰਸ ਪੀਨੇ ਨਿਰਭਉ ਹੋਇ ਭਜੋ ਭਗਵਾਨ, ਸਾਧ ਸੰਗ ਜਨਮ ਕੀਨੋ ਦਾਨ, ਸ਼ਰਨ ਪਰੇ ਅੰਤਰਜਾਮੀ ਨਾਨਕ ਓਟ ਪਕੜੀ ਪ੍ਰਭ ਸੁਆਮੀ। ਫੇਰ ਵਾਪਸ ਪੜ੍ਹਨਾ, ਫੇਰ ਕਹਿਣਾ ਗਉੜੀ ਮਹੱਲਾ ਪੰਜਵਾਂ। ਜੇ ਨਹੀਂ ਕਿਹਾ, ਉਹ ਅਸਰ ਨਹੀਂ ਹੋਣਾ। ਕਿਉਂਕਿ ਪੰਜਵੇਂ ਪਾਤਸ਼ਾਹ ਦਾ ਗਉੜੀ ਰਾਗ ਵਿੱਚ ਇਹ ਸ਼ਬਦ, ਉਹਨਾਂ ਦੀ ਪ੍ਰਸ਼ੰਸਾ ਹੀ ਨਾ ਕੀਤੀ, ਲਿਖਤ ਹੀ ਨਾ ਕੀਤੀ, ਫਿਰ ਫਾਇਦਾ ਕੀ ਆ?
ਹਾਂਜੀ।
ਹਰਾਉ ਨਾ ਕਿਹਾ ਤਾਂ ਵੀ ਮਾਰੇ ਗਏ।
ਹਾਂਜੀ।
ਹੁਣ ਕਈ ਥਾਈਂ ਵੇਖੋ ਸ਼ਬਦ ਪੜ੍ਹਦੇ ਤੇ ਹਰਾਉ ਤਾਂ ਨਾ ਕਹਿੰਦੇ? ਨਹੀਂ ਨਾ ਕਹਿੰਦੇ?
ਨਹੀਂ ਕਹਿੰਦੇ।
ਕਹਿਣਾ ਚਾਹੀਦਾ ਪਰ, ਹੈ ਨਾ?
ਹਾਂ।
ਉਹਦਾ ਹਿੱਸਾ ਪੂਰਾ।
ਜਿਹੜੇ ਸਿਆਣੇ ਬੰਦੇ ਆ ਨਾ, ਹਾਂਜੀ। ਪ੍ਰਚਾਰਕ ਹੋਣਗੇ, ਜਿਹੜੇ ਸਿਆਣੇ ਕਥਾਵਾਚਕ ਹੋਣਗੇ, ਸਿਆਣੇ ਕੀਰਤਨ ਕਰਦੇ ਹੋਣਗੇ, ਜੇ ਉਹ ਹਰਾਉ ਵਾਲੀਆਂ ਲਾਈਨਾਂ ਨੂੰ ਜ਼ਰੂਰ ਪੜ੍ਹ ਕੇ ਜਾਣ।
ਹਾਂਜੀ।
ਜੇ ਉਹਨਾਂ ਦਾ ਪੜ੍ਹਨ ਦਾ ਤਰੀਕਾ ਕੁਝ ਵੱਖਰਾ ਹੁੰਦਾ, ਤੁਹਾਨੂੰ ਪਤਾ ਨਹੀਂ ਲੱਗਦਾ।
ਹਾਂਜੀ।
ਜਿੱਦਾਂ ਹੁਣ ਥਿਰ ਘਰ ਬੈਸੋ ਅਰਜਨ ਪਿਆਰੇ ਸਤਿਗੁਰ ਤੁਮਰੇ ਕਾਜ ਸਵਾਰੇ ਰਹਾਉ, ਪਤਾ ਨਹੀਂ ਲੱਗਦਾ ਬੰਦੇ ਨੂੰ।
ਹਾਂਜੀ।
ਉਹਨਾਂ ਇੱਥੇ ਲਿਆ ਕੇ ਠਾ ਦੇਣਾ।
ਹਾਂਜੀ।
ਦੂਜਿਆਂ ਨੂੰ ਸੁਣੇ ਨਾ ਸੁਣੇ, ਆਪ ਉਹਨਾਂ ਪੜ੍ਹ ਲੈਣਾ।
ਪੜ੍ਹ ਲੈਣਾ, ਹਾਂਜੀ।
ਹੌਲੀ ਜਿਹੀ ਮੱਧਮ ਮੱਧਮ ਆਵਾਜ਼ ਬੋਲ ਦੇਣਗੇ।
ਮੱਧਮ ਆਵਾਜ਼ ਬੋਲ ਲੈਣਾ।
ਵੀ ਉਹ ਭਾਈ ਰਣਧੀਰ ਸਿੰਘ ਜੀ ਬੋਲਦੇ ਨੇ।
ਬੋਲਦੇ ਹੋਣਗੇ।
ਬੋਲਦੇ ਨੇ।
ਬੋਲਦੇ ਹੋਣਗੇ।
ਹਾਂਜੀ।
ਜਿੰਨੇ ਵੀ ਅਖੰਡ ਕੀਰਤਨੀ ਜਥੇ ਵਾਲੇ, ਕੋਈ ਵੀ ਜਿਹੜਾ ਚੰਗਾ ਕੀਰਤਨੀਆ ਵਾ, ਟਕਸਾਲ ਵਾਲੇ, ਉਹ ਬੋਲਦੇ ਆ।
ਹਾਂਜੀ।
ਉਹਨਾਂ ਨੇ ਬੋਲਣਾ ਹੁੰਦਾ, ਪਰ ਕਈ ਨਹੀਂ ਬੋਲਦੇ।
ਹਾਂਜੀ।
ਨਹੀਂ ਬੋਲਦੇ ਕਈ। ਪਰ ਹਰਾਉ ਕਹਿਣ ਦੇ ਨਾਲ ਹੀ ਸ਼ਬਦ ਦਾ ਅਸਰ ਹੋਣਾ।
ਹਾਂਜੀ।
ਹੁਣ ਫਰਜ਼ ਕਰ ਲਓ ਕੋਈ ਬੰਦਾ ਬਾਣੀ ਪੜ੍ਹਦਾ, ਸ਼ਬਦ ਸੁਣਾਉਂਦਾ, ਜੇ ਉਹ ਸ਼ਬਦ ਨੂੰ ਆਪ ਨਹੀਂ ਨਾ ਘੁਮਾਉਂਦਾ, ਉਹਦਾ ਫੇਰ ਵੀ ਅਸਰ ਨਹੀਂ ਹੁੰਦਾ।
ਹਾਂਜੀ।
ਵਾਹਿਗੁਰੂ।
ਕਈ ਚੀਜ਼ ਆਂਹਦਾ, ਮਹੀਨੇ ਕੁ ਨੂੰ ਆਇਓ, ਫੇਰ ਦੱਸਾਂਗੇ ਇਹਦਾ ਇਲਾਜ। ਉਹ ਗਏ, ਉਹਨੇ ਗੁੜ ਛੱਡਤਾ, ਔਖੇ ਸੌਖੇ ਹੋ ਕੇ ਮਹੀਨੇ।
ਹਾਂਜੀ।
ਕਹਿੰਦੇ, ਕਾਕਾ ਗੁੜ ਨਹੀਂ ਖਾਣਾ ਚਾਹੀਦਾ। ਉਹ ਕਹਿੰਦੀ ਵੀ ਜੇ ਇਹੀ ਗੱਲ ਕਹਿਣੀ ਤੇ ਉਦਣ ਹੀ ਕਹਿ ਦਿੰਦੇ।
ਹਾਂਜੀ।
ਕਹਿੰਦੇ, ਨਹੀਂ, ਉਦਣ ਮੈਂ ਆਪ ਖਾਂਦਾ।
ਹਾਂਜੀ।
ਵੀ ਅੱਜ ਹੁਣ ਮੈਂ ਆਪ ਛੱਡਿਆ, ਛੱਡ ਕੇ ਵੇਖਿਆ ਨਾ।
ਹਾਂਜੀ।
ਕਹਿੰਦਾ ਹੁਣ ਇਹਨੂੰ ਮੈਂ ਕਿਹਾ ਇਹਦਾ ਵੀ ਛੁੱਟ ਜਾਣਾ।
ਹਾਂਜੀ।
ਬਚਨਾਂ ਦੀ ਸ਼ਕਤੀ ਆ ਜਾਏਗੀ ਨਾ।
ਹਾਂਜੀ।
ਆਉਣੀ ਆਉਣੀ ਹੈ।
ਹਾਂਜੀ।
ਆਪ ਨਾ ਕਰੇ ਅਵਰਾ
ਹਾਂਜੀ।
ਅਵਰ ਉਪਦੇਸੇ ਆਪ ਨਾ ਕਰੇ।
ਅਵਰਾ ਉਪਦੇਸੇ ਆਪ ਨਾ ਕਰੇ, ਆਵਣ ਜਾਵਣ ਜਨਮੇ ਮਰਦੇ ਜੂਨੀ ਚ ਆਉਂਦਾ ਜਾਂਦਾ ਰਹਿੰਦਾ।
ਜਨਮੇ ਮਰੇ। ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ।
ਪਰ ਇਹ ਤੇ ਜਿਹੜੀ ਚੀਜ਼ਾਂ ਹੈਗੀਆਂ ਨਾ, ਗੁਰੂ ਨਾਨਕ ਦੇਵ ਨੇ ਠਾਹ ਠਾਹ ਚਪੇੜਾਂ ਮਾਰੀਆਂ। ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ, ਪਰ ਕਸਵੱਟੀ ਕਿਹਦੀ ਲਾਉਣੇ? ਗੁਰੂ ਨਾਨਕ ਸਰਗੁਣ ਸਰੂਪ ਦੀ। ਕਦੀ ਗੁਰੂ ਨਾਨਕ ਦੀ ਲਾਤੀ, ਗੁਰੂ ਅੰਗਦ ਦੇਵ ਜੀ ਦੀ ਲਾਤੀ, ਗੁਰੂ ਅਮਰਦਾਸ ਜੀ ਦੀ ਲਾਤੀ, ਗੁਰੂ ਰਾਮਦਾਸ ਦੀ ਲਾਤੀ, ਗੁਰੂ ਗੋਬਿੰਦ ਸਿੰਘ ਜੀ ਦੀ ਲਾਤੀ, ਬਾਬਾ ਦੀਪ ਸਿੰਘ ਜੀ ਦੀ ਲਾਤੀ। ਕਸਵੱਟੀ ਗੁਰੂ ਗ੍ਰੰਥ ਸਾਹਿਬ ਦੀ ਲਾਉਣੀ ਚਾਹੀਦੀ ਹੈ। ਜਦੋਂ ਆਪਣੇ ਤੇ ਕਸਵੱਟੀ ਲਾਉਣੀ ਹੈ ਨਾ ਕਿਸੇ ਨੇ ਵੀ, ਉਹ ਗੁਰੂ ਗ੍ਰੰਥ ਸਾਹਿਬ ਦੀ ਕਸਵੱਟੀ ਲਾਵੇ।
ਉਦਾਹਰਣ ਜੀ।
ਆਪਾਂ ਨਿੰਦਿਆ ਕਰਦੇ ਹਾਂ।
ਹਾਂਜੀ। ਉਹ ਸਰ, ਹਾਂਜੀ।
ਫਰਜ਼ ਕਰ ਨਿੰਦਿਆ ਕਰਦੇ ਹਾਂ, ਗੁਰੂ ਗ੍ਰੰਥ ਸਾਹਿਬ ਤੋਂ ਪੁੱਛੋ ਨਾ ਵੀ ਮੈਂ ਨਿੰਦਿਆ ਕਰ ਸਕਦਾ? ਉਹ ਕਹੂਗਾ ਨਹੀਂ। ਕਿਹਾ ਨਾ, ਨਿੰਦਾ ਭਲੀ ਨਾ ਕਹੇ ਤੇਰੀ ਮਨਮੁਖ ਮੁਕਤ ਕਰਨ। ਫਿਰ ਚੁੱਪ ਕਰਕੇ ਬਹਿ ਜਾਓ ਆਰਾਮ ਨਾਲ, ਵੀ ਮੇਰਾ ਗੁਰੂ ਮੈਨੂੰ ਕਹਿ ਰਿਹਾ, ਮੈਂ ਨਹੀਂ ਕਰਨਾ।
ਜੇ ਮਨ ਦੇ ਵੇਗ ਹਾਂਜੀ, ਸਰ।
ਨਹੀਂ, ਨਹੀਂ, ਸੁਣੋ, ਸੁਣੋ ਨਾ। ਫਿਰ ਸਾਡੇ ਕੋਲ ਕੋਈ ਚੋਰੀ ਕਰਨ ਚੱਲ ਗਏ।
ਹਾਂਜੀ।
ਤੇ ਮਹਾਰਾਜ ਨੂੰ ਪੁੱਛੋ ਨਾ, ਚੋਰੀ ਕਰਨੀ ਚਾਹੀਦੀ? ਜੇ ਅਸੀਂ ਮੀਟ ਆਂਡਾ ਖਾਂਦੇ, ਮਹਾਰਾਜ ਨੂੰ ਪੁੱਛੋ ਨਾ ਵੀ ਮੀਟ ਆਂਡਾ ਖਾਣਾ? ਲੋਕ ਭਾਵੇਂ ਜੋ ਮਰਜ਼ੀ ਕਹਿਣ, ਗੁਰੂ ਗ੍ਰੰਥ ਸਾਹਿਬ ਨੂੰ ਪੁੱਛੋ। ਗੁਰੂ ਗ੍ਰੰਥ ਸਾਹਿਬ ਕਹੇਗਾ, ਮਛਲੀ ਪਾਨ ਸੁਰਾ ਜੋ ਜੋ ਖਾਵੇ, ਤਿਨ ਕੀ ਨਾ ਨਿਰਮਲ ਰੀਤ ਨੀਤ। ਉਹ ਆਉਂਦਾ ਨਹੀਂ ਸ਼ਬਦ?
ਹਾਂਜੀ, ਪਾਨ, ਮਛਲੀ, ਸੁਰਾ, ਪਾਨ, ਜੋ ਜੋ ਪ੍ਰਾਣੀ
ਚੀਤ, ਚੀਜ਼ ਖਾਵੇ, ਉਹਦੀ ਆਤਮਾ ਨਿਰਮਲ ਨਹੀਂ ਹੋ ਸਕਦੀ।
ਜੀ।
ਕਿਉਂਕਿ ਪਾਪ ਕਰ ਰਿਹਾ, ਕਿਸੇ ਨੂੰ ਵੱਢ ਰਿਹਾ, ਕੱਟ ਰਿਹਾ। ਜੇ ਖਾਓਗੇ ਤੇ ਕੱਟੂਗਾ ਨਾ ਕੋਈ। ਜੇ ਤੁਸੀਂ ਉਹ ਚੀਜ਼ ਖਾਂਦੇ ਨਹੀਂ, ਕੱਟੂ ਕਿਹੜਾ?
ਵਾਹਿਗੁਰੂ।
ਇੱਕ ਬੰਦਾ ਮੈਨੂੰ ਕਹਿੰਦਾ ਜੀ, ਕਹਿੰਦਾ ਇਹ ਜ਼ਿਆਦਾ ਵੱਧ ਜਾਣਗੇ।
ਹਾਂਜੀ।
ਮੈਂ ਕਿਹਾ ਵੱਧ ਜਾਣਗੇ ਨਾ, ਇਹਨਾਂ ਲਈ ਕਿਹੜੇ ਸਾਨੂੰ ਦੂਜੇ ਮਾਰੇ ਗੌਰਮੈਂਟਾਂ ਨੂੰ ਕੋਈ ਪਦਾਰਥ ਬਣਾਉਣੇ ਪੈਣੇ ਆ, ਤੇ ਜਾਂ ਇਹਨਾਂ ਨੂੰ ਦੇਣ ਵਾਸਤੇ, ਫੂਡ ਵਾਸਤੇ ਗੌਰਮੈਂਟਾਂ ਨੇ ਕਮੈਂਡਮੈਂਟ ਕੀਤੀ ਵੀ ਆਹ ਤੈਨੂੰ ਦੇਣਾ ਜ਼ਰੂਰੀ।
ਹਾਂਜੀ।
ਕਹਿੰਦਾ ਨਹੀਂ, ਮੈਂ ਇਹਨਾਂ ਨੂੰ ਤਾਂ ਰੱਬ ਦੇ ਰਿਹਾ ਘਾਹ, ਜਿੰਨਾ ਮਰਜ਼ੀ ਖਾ ਲੈਣੇ।
ਹਾਂਜੀ।
ਪੱਤੇ ਖਾਣ, ਘਾਹ ਖਾਣ, ਜੋ ਮਰਜ਼ੀ ਖਾਣ, ਸਾਰਾ ਇਹਨਾਂ ਕੋਲ ਵਾਧੂ ਜੰਗਲਾਂ 'ਚ ਪਿਆ।
ਹਾਂਜੀ।
ਜੰਗਲ ਤਾਂ ਅਸੀਂ ਕੱਟ ਰਹੇ ਹਾਂ ਨਾ।
ਹਾਂਜੀ।
ਤੇ ਜਿੰਨੀ ਇਹ ਜਨਰੇਸ਼ਨ ਆ, ਓਨੇ ਜੰਗਲ ਮਹਾਰਾਜ ਨੇ ਬਣਾਏ ਸੀ।
ਹਾਂਜੀ।
ਅਸੀਂ ਇਹਨਾਂ ਦਾ ਭੋਜਨ ਖਰਾਬ ਕਰਦੇ, ਇਹਨਾਂ ਦਾ ਭੋਜਨ ਅਸੀਂ ਖਾ ਰਹੇ ਹਾਂ।
ਹਾਂਜੀ।
ਜ਼ਮੀਨਾਂ ਬਣਾ ਬਣਾ ਕੇ। ਇਹਨਾਂ ਵਾਸਤੇ ਤਾਂ ਵਾਧੂ ਸੀ।
ਹਾਂਜੀ।
ਤੇ ਇਹ ਤਾਂ ਵੱਧ ਵੀ ਜਾਣਗੇ, ਕੋਈ ਗੱਲ ਨਹੀਂ, ਪਰ ਬੰਦਾ ਵੱਧ ਗਿਆ ਤੇ ਸਾਡੀਆਂ ਗੌਰਮੈਂਟਾਂ ਨੂੰ ਫੂਡ ਵੱਧ ਦੇਣਾ ਪੈਣਾ।
ਹਾਂਜੀ।
ਵਾਹਿਗੁਰੂ।
ਕਈ ਬੰਦੇ ਵਿਚਾਰੇ ਇਹ ਕੰਮ 'ਚ ਰੁੱਝਣਗੇ ਵੀ ਇਹਨਾਂ ਨੂੰ ਦੇਣਾ ਹੀ ਪੈਣਾ।
ਹਾਂਜੀ। ਹਾਂਜੀ।
ਤੇ ਮੈਂ ਕਿਹਾ ਫਿਰ ਅਸੀਂ ਵੱਧ ਗਏ, ਫਿਰ ਆਪਾਂ ਬੰਦੇ ਕਿਉਂ ਨਹੀਂ ਮਾਰ ਕੇ ਖਾ ਲੈਂਦੇ?
ਡਾਕਟਰ ਸਾਹਿਬ ਆ ਗਏ? ਡਾਕਟਰ
ਵੀ ਇੰਨੇ ਬੰਦੇ ਹੋਰ ਵੀ ਤੰਗ ਕਰਦੇ ਆ, ਤੇ ਬੰਦੇ ਹੀ ਮਾਰ ਕੇ ਖਾ ਲਿਆ ਕਰੀਏ।
ਹਾਂਜੀ। ਹਾਂਜੀ।
ਕਹਿੰਦਾ ਬੰਦੇ ਕਿੱਦਾਂ ਮਾਰਾਂਗੇ, ਬੰਦੇ ਤੇ ਪਾਪ ਹੁੰਦਾ। ਤੇ ਮੈਂ ਕਿਹਾ ਉਹ ਪਾਪ ਨਹੀਂ?
ਆਤਮਾ ਤੇ ਸਾਰੇ ਚ ਇੱਕੋ ਜਿਹੀ ਹੈ।
ਹਾਂਜੀ।
ਫਿਰ ਆਂਹਦਾ, ਨਹੀਂ, ਇਹ ਤੇਰੀ ਗੱਲ ਹੁਣ ਸੱਚੀ ਆ। ਮੈਂ ਕਿਹਾ, ਖਾਣਾ ਤੇ ਖਾ, ਮੈਂ ਨਹੀਂ ਤੈਨੂੰ ਕਿਹਾ, ਚਾਹ ਪੀ ਜਾਓ ਨਾਲ।
ਹਾਂਜੀ।
ਬੋਲੋ ਨਾ, ਗੱਲਾਂ ਨਾ ਕਰੋ। ਗੱਲਾਂ ਕਰਨ ਵਾਲੇ ਨੂੰ ਹਰਗੋਬਿੰਦ ਸਾਹਿਬ ਜੀ ਨੇ ਬਹੁਤ ਮਾੜਾ ਕਿਹਾ ਸੀ।
ਵਾਹਿਗੁਰੂ।
ਗੁਰਬਾਣੀ ਸੁਣਦੇ ਗੱਲਾਂ ਕਰੋ ਨਾ, ਅਸੀਂ ਵੀ ਕਰ ਲੈਂਦੇ ਕਈ ਵਾਰ।
ਹਾਂਜੀ, ਮੈਂ ਵੀ।
ਪਰ ਉਹ ਯਾਦ ਰੱਖ, ਕਈ ਵਾਰ ਚੇਤਾ ਆ ਜਾਂਦਾ ਮੈਨੂੰ ਹਰਗੋਬਿੰਦ ਸਾਹਿਬ ਜੀ ਦਾ ਵੀ ਛੱਤਰ ਵੱਜਣੇ ਆ।
ਹਾਂਜੀ।
ਵਾਹਿਗੁਰੂ।
ਬਾਣੀ ਕਰਦਿਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਬਾਣੀ ਲਾਉਣੀ ਲਾ ਦਿਓ, ਵਾਹਿਗੁਰੂ ਲਾ ਦਿਓ, ਕੋਈ ਗੱਲ ਨਹੀਂ, ਲਾਈ ਰੱਖੋ, ਬਸ ਸਾਰੀ ਦਿਹਾੜੀ ਲਾਈ ਰੱਖੋ। ਪਰ ਜੇਕਰ ਤੁਸੀਂ ਬਾਣੀ ਪੜ੍ਹਨ ਪਏ ਜੋ, ਗੱਲਾਂ ਕਰਨ ਪਏ ਤਾਂ ਬੰਦ ਕਰ ਦਿਓ।
ਹਾਂਜੀ। ਦਾਸ ਦੇ ਦੋ ਸਵਾਲ ਹੈ ਜੀ, ਪੁੱਛ ਸਕਦਾ?
ਪੁੱਛੋ, ਪੁੱਛੋ, ਜਿੰਨੇ ਮਰਜ਼ੀ ਸਵਾਲ ਪੁੱਛੋ।
ਹਾਂਜੀ, ਸਮਝਣਾ ਚਾਹੁੰਦਾ ਤਾਂ ਮੈਂ ਪੁੱਛ ਰਿਹਾ। ਪਹਿਲਾ ਹੈਗਾ ਵੀ ਜਿਵੇਂ ਤੁਸੀਂ ਕਿਹਾ ਸੀ ਉਹ ਗੁਰਬਾਣੀ ਲਾਈਨ, ਹਉਮੈ ਨਾਮੈ ਨਾਲ ਵਿਰੋਧ ਹੈ, ਦੋਵੇਂ ਨਾ ਵਸੈ ਇੱਕ ਥਾਏ।
ਹਾਂ।
ਉਹਦਾ ਇਹ ਵੀ ਅਰਥ ਹੋ ਸਕਦਾ ਵੀ ਜਦੋਂ ਗੁਰਪ੍ਰਸਾਦ ਨਾਮ ਜਪਾਂਗੇ, ਵਾਹਿਗੁਰੂ ਜੀ ਜਪਾਉਣਗੇ, ਤੇ ਉਹ ਜਿਹੜੀ ਹਉਮੈ ਹੈਗੀ ਹੈ, ਕਿਉਂਕਿ ਉਹ ਦੋਨੋਂ ਚੀਜ਼ਾਂ ਇੱਕ ਥਾਂ ਨਹੀਂ ਠਹਿਰ ਸਕਦੀਆਂ। ਹੁਣ ਨਾਮ ਨੇ ਜਗ੍ਹਾ ਬਣਾਉਣੀ ਹੈ ਤੇ ਉਹਨੇ ਆਪ ਹੀ ਹਉਮੈ ਨੂੰ ਕਿੱਕ ਕਰੀ ਜਾਣਾ ਬਾਹਰ।
ਕੱਢਦਾ।
ਹਾਂਜੀ।
ਕੱਢਦਾ। ਠੀਕ ਆ।
ਠੀਕ ਹੈ ਜੀ।
ਹਾਂ, ਉਹ ਤੇ ਅਗਲਾ ਕੁਐਸਚਨ ਹੋ ਗਿਆ ਨਾ, ਹਉਮੈ ਨੂੰ ਕੱਢਣਾ ਕਿੱਦਾਂ?
ਹਾਂਜੀ, ਅਗਲਾ ਕੁਐਸਚਨ ਹੋ ਗਿਆ।
ਉਹ ਤੇ ਅਗਲਾ ਹੋ ਗਿਆ ਨਾ।
ਹਾਂਜੀ।
ਤੇ ਇਹ ਤੇ ਮੈਂ ਪਹਿਲੇ ਕੁਐਸਚਨ ਦੀ ਗੱਲ ਕਰਨੇ ਆ ਜੇ, ਪਹਿਲੇ ਲੈਵਲ ਦੀ।
ਹਾਂਜੀ।
ਵੀ ਜਦੋਂ ਬੰਦਾ ਇੱਕ ਪਹਿਲਾ ਲੈਵਲ ਹੋ ਗਿਆ, ਜਦੋਂ ਬੰਦੇ ਦੇ ਅੰਦਰ ਹਉਮੈ, ਉਹਨੂੰ ਕਦੀ ਨਾਮ ਵੱਲ ਜਾਂਦਾ ਹੀ ਨਹੀਂ। ਉਹ ਗੱਲ ਹੈ, ਮੇਰਾ ਮਨ ਸੱਚਾ ਵਾ, ਮੈਂ ਕੀ ਜਾਣਾ ਅਨੰਦਪੁਰ ਸਾਹਿਬ, ਕੀ ਕਰਨਾ ਜਾ ਕੇ।
ਹਾਂਜੀ।
ਵਾਹਿਗੁਰੂ।
ਮੈਨੂੰ ਕੀ ਲੋੜ ਅੰਮ੍ਰਿਤ ਛਕਣ ਦੀ?
ਹਾਂਜੀ।
ਮੈਂ ਤੈਨੂੰ 50 ਦਿਖਾ ਦਿੰਦਾ ਇਹ ਗੱਲ ਤੇ ਰੁਕੇ।
ਹਾਂਜੀ।
ਲੱਖਾਂ ਹੀ ਰੁਕੇ ਹੋਣਗੇ।
ਹਾਂਜੀ।
ਹਾਂਜੀ, ਹਾਂਜੀ।
ਹੈਗੇ ਆ ਨਾ?
ਹਾਂਜੀ, ਹਾਂਜੀ।
ਇਹ ਤੇ ਉੱਥੇ ਉਹ ਮੁੱਕ ਗਿਆ ਨਾ।
ਹਾਂਜੀ।
ਹੁਣ ਤੂੰ ਅਗਲਾ ਕੁਐਸਚਨ ਕਰ ਵੀ ਹਉਮੈ ਨੂੰ ਕਿੱਦਾਂ ਕੱਢਣਾ?
ਹਾਂਜੀ।
ਗੁਰੂ ਦਾ ਸ਼ਬਦ ਲੈ ਕੇ ਉਹਨੂੰ ਜਦੋਂ ਬਲੋ ਕਰੋਗੇ, ਤੇ ਉਹ ਅੰਦਰ ਜਾਏਗਾ ਤੇ ਦੂਜੇ ਚੀਜ਼ਾਂ ਮਾੜੀਆਂ ਬਾਹਰ ਨੱਠਣ।
ਹਾਂਜੀ।
ਵਾਹਿਗੁਰੂ।
ਸ਼ਬਦ ਜਪਣ ਵੇਲੇ ਕਈ ਵਾਰ ਖਿਆਲ ਵੀ ਐਡੇ ਮਾੜੇ ਆਉਂਦੇ, ਕਦੀ ਖਿਆਲ, ਮਤਲਬ ਕਈ ਵਾਰ ਦਿਮਾਗ 'ਚ ਵੀ ਨਹੀਂ ਆਉਂਦੇ ਊਂ। ਇਹ
ਉਹ ਸਾਰੇ ਕਲਯੁਗ ਦੀਆਂ ਸ਼ਕਤੀਆਂ ਦੇ ਹੁੰਦੇ ਆ।
ਹਾਂਜੀ।
ਉਹ ਤੁਹਾਨੂੰ ਨਾਮ ਜਪਣ ਤੋਂ ਰੋਕਣ ਵਾਸਤੇ ਹੁੰਦੇ ਆ। ਜੇ ਹੁਣ ਤੁਸੀਂ ਕਿ ਗਿਆਨ ਗੁਰੂ ਧਾਰਨ ਕੀਤਾ ਹੋਵੇ ਤਾਂ ਤੁਹਾਨੂੰ ਚੌਂਕੜਾ ਮਾਰਨ ਦੀ ਜਾਚ ਦੱਸੇ।
ਹਾਂਜੀ।
ਤੁਹਾਨੂੰ ਉਹ ਸ਼ਬਦ ਦੱਸੇ ਜਿਹਦੇ ਨਾਲ ਆਸਣ ਬੱਝ ਜਾਵੇ।
ਹਾਂਜੀ।
ਤੁਹਾਨੂੰ ਉਹ ਬਾਣੀ ਦੱਸੇ ਵੀ ਤੂੰ ਆਹ ਕਰ ਲਾ।
ਹਾਂਜੀ।
ਏਦਾਂ ਏਦਾਂ ਕਰਕੇ ਨਾਮ ਜਪ ਤੇ ਸਹਿਜੇ ਸਹਿਜੇ ਨਾਮ ਜਪ। ਜੇ ਨਹੀਂ ਤੁਸੀਂ ਕੋਈ ਗਿਆਨ ਗੁਰੂ ਰੱਖਿਆ ਤੇ ਫਿਰ ਇਹ ਇੱਥੇ ਆ ਜਾਓ, ਫਿਰ ਚੁੱਪ ਕਰਕੇ ਮਸਤੀ ਜਪੀ ਜਾਓ, ਆਪੇ ਇੱਕ ਦਿਨ ਫਿਰ ਕੋਈ ਨਾਰਦ ਮੁਨੀ ਨੂੰ ਘੱਲਣਗੇ ਵੀ ਜਾ ਦੱਸ ਆ ਇਹਨੂੰ।
ਸਤ ਬਚਨ ਜੀ, ਸੌਰੀ।
ਜਿੱਦਾਂ ਕਦੀ ਕਦੀ ਘੱਲ ਹੀ ਦਿੰਦੇ ਮਹਾਰਾਜ ਤੈਨੂੰ।
ਹਾਂਜੀ।
ਸਹੀ ਗੱਲ ਆ। ਨਾਰਦ ਮੁਨੀ ਆ ਹੀ ਜਾਂਦਾ ਕਦੀ ਕਦੀ। ਭਗਤ ਕੋਲ ਆ ਗਿਆ। ਕਿਉਂਕਿ ਮਹਾਰਾਜ ਨੇ ਕੋਈ ਨਾ ਕੋਈ ਤੁਹਾਨੂੰ ਮਿਲਾ ਹੀ ਦੇਣਾ ਹੁੰਦਾ।
ਹਾਂਜੀ।
ਜੇ ਬੰਦੇ ਨੂੰ ਆਪ ਸੋਝੀ ਨਾ ਹੋਵੇ, ਜਪਣਾ ਜਦੋਂ 12 ਤੋਂ 3 ਆਪਾਂ ਜਪਦੇ ਆ, ਉਹਨੂੰ ਅੰਮ੍ਰਿਤ ਵੇਲਾ ਵੀ ਕਹਿ ਦਿੰਦੇ ਆਪਾਂ।
ਹਾਂਜੀ।
ਪਰ ਉਦੋਂ ਨਾਮ ਜਪਣ ਵਾਸਤੇ ਨਹਾਉਣ ਦੀ ਗੱਲ ਹੀ ਨਹੀਂ ਕੀਤੀ ਗੁਰੂ ਗ੍ਰੰਥ ਸਾਹਿਬ ਨੇ।
ਹਾਂਜੀ।
ਤਾਂ ਉਦੋਂ ਸਾਡੇ ਉੱਠ ਕੇ ਨਹਾ ਕੇ ਡੰਡੇ ਤੇ ਉਹ ਤੇ ਨਾਮ ਜਪਣ ਦਾ ਵੇਲਾ ਹੁੰਦਾ, ਘੰਟਾ ਨਹਾਉਣ 'ਚ ਹੀ ਲੰਘਾ ਦਿੰਦੇ।
ਹਾਂਜੀ।
ਉਦੋਂ ਮੂੰਹ ਧੋ, ਚੁਲੀ ਕਰੋ, ਜਾ ਕੇ ਚੌਂਕੜਾ ਲਾਓ ਤੇ ਬਹਿ ਜਾਓ ਤੇ ਨਾਮ ਜਪ ਲਓ।
ਹਾਂਜੀ।
ਆਨੰਦ ਲਓ।
ਹਾਂਜੀ।
ਹੁਣ ਇਹ ਕੋਈ ਦੱਸੂਗਾ ਤਾਂ ਹੀ ਤੁਹਾਨੂੰ ਪਤਾ ਲੱਗੂ ਨਾ।
ਹਾਂਜੀ।
ਕਿਤੇ ਲਿਖਿਆ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜੀ? ਉਹਨਾਂ ਲਿਖ ਦਿੱਤੀ ਆ।
ਹਾਂਜੀ।
ਪਰ ਉਹਨੂੰ ਅਰਥ ਕੌਣ ਦੱਸੇ?
ਹਾਂਜੀ।
ਪਹਿਲੀ ਤਾਂ ਕਾਇਦੇ ਦੇ ਅਰਥ ਕਿਸੇ ਨੂੰ ਆਉਂਦੇ ਨਹੀਂ ਤੇ ਗੁਰਬਾਣੀ ਦੇ ਅਰਥ ਕੌਣ ਦੱਸੇ?
ਹਾਂਜੀ।
ਉਹੀ ਦੱਸੂਗਾ ਜਿਹਨੂੰ ਮਹਾਰਾਜ ਪਾਉਣਗੇ।
ਹਾਂਜੀ।
ਜਿਹਨੂੰ ਦਿਮਾਗ ਦੇ ਕੇ, ਉਹਨੂੰ ਆਪਣਾ ਬਲ ਬੁੱਧ ਦੇ ਕੇ ਭੇਜਣਗੇ ਵੀ ਆਹ ਤੂੰ ਦੱਸਣੇ। ਮਸਕੀਨ ਦੱਸਦਾ ਹੁੰਦਾ ਸੀ।
ਹਾਂਜੀ।
ਬਲ ਬੁੱਧ ਪਾਈ ਸੀ।
ਹਾਂਜੀ।
ਰਣਧੀਰ ਸਿੰਘ ਦੱਸਦੇ ਸੀ, ਬਲ ਬੁੱਧ ਪਾਈ ਸੀ। ਜਾਂ ਜਿੰਨੇ ਕਥਾਵਾਚਕ ਚੋਟੀ ਦੇ ਹੋਏ ਪਿੱਛੇ, ਉਹ ਦੱਸਦੇ ਸੀ।
ਹਾਂਜੀ।
ਉਹ ਨਿੰਦਿਆ ਨਹੀਂ ਸੀ ਕਰਦੇ।
ਹਾਂਜੀ।
ਉਹਨਾਂ ਦੀ ਕਥਾ 'ਚ ਨਿੰਦਿਆ ਨਹੀਂ ਸੀ ਹੁੰਦੀ।
ਹਾਂਜੀ।
ਫੇਰ ਉਹ ਹੁਣ ਸਾਡੇ ਬੰਦੇ ਬਹੁਤੇ ਉਦੋਂ ਨਹਾਉਣ ਨੂੰ ਤੁਰੇ ਫਿਰਦੇ ਨੇ।
ਹਾਂਜੀ।
ਜਦੋਂ 12 ਤੋਂ 3, 3 ਵਜੇ ਇਸ਼ਨਾਨ ਕਰ ਲਓ, 2:30 ਵਜੇ ਇਸ਼ਨਾਨ ਕਰ ਲਓ, ਕੋਈ ਗੱਲ ਨਹੀਂ। ਪਹਿਰਾ ਲੱਗ ਗਿਆ ਨਾ ਤੀਜੇ ਪਹਿਰ ਦਾ, ਕਰ ਲਓ, ਕੋਈ ਗੱਲ ਨਹੀਂ।
ਹਾਂਜੀ।
ਨਾਮ ਜਪ ਲਿਆ, ਨਾਮ ਜਪ ਕੇ ਥੋੜ੍ਹਾ ਸੌਂ।
ਹਾਂਜੀ।
ਜਦੋਂ ਤੁਸੀਂ ਨਾਮ ਜਪਦੇ ਹੋ, ਉਸ ਤੋਂ ਬਾਅਦ ਜੇ ਤੁਸੀਂ ਨੈਪ ਨਹੀਂ ਨਾ ਲੈਂਦੇ, ਤੁਹਾਡਾ ਸਰੀਰ ਜਿਹੜਾ ਨਾ ਉਹ, ਤੁਸੀਂ ਥੱਕੇ ਥੱਕੇ ਨਜ਼ਰ ਆਊਗਾ।
ਹਾਂਜੀ।
ਜੋ ਨਾਮ ਨਾ ਲਿਆ, ਨੈਪ ਲਿਆ ਨਾ, ਉਦੋਂ ਫਿਰ ਗੁਰੂ ਨਾਨਕ ਨੇ ਆਉਣਾ, 2:30 ਵਜੇ ਦੀ ਹੱਟੀ ਖੁੱਲ੍ਹਣੀ।
ਹਾਂਜੀ।
ਉਹਨੇ ਫਿਰ ਪ੍ਰਸ਼ਾਦ ਵੰਡਣੇ ਵੀ ਇਹਨਾਂ ਨੇ ਨਾਮ ਜਪਿਆ, ਇਹਨਾਂ ਨੂੰ ਦੇ ਕੇ ਆਓ ਥੋੜ੍ਹਾ।
ਹਾਂਜੀ।
ਕੀ ਦੇਣਾ ਉਹਨਾਂ? ਆਪਣਾ ਤੁਹਾਨੂੰ ਦੇ ਦੇਣਾ ਸਰੂਪ, ਗਾੜੀ ਲਿਆ ਦੇਣਾ, ਦਰਸ਼ਨ ਦੇ ਦੇਣੇ ਆ, ਤੁਹਾਨੂੰ ਕੋਈ ਬਚਨ ਕਰ ਜਾਣਾ ਜਾਂ ਕੁਛ ਨਾ ਕੁਛ ਕਰ ਜਾਣਾ ਉਹਨਾਂ।
ਹਾਂਜੀ।
ਤੇ ਤੁਹਾਂ ਸਾਰੀ ਦਿਹਾੜੀ ਖੜੇ ਰਹਿਣਾ।
ਹਾਂਜੀ।
ਵੀ ਅੱਜ ਤੇ ਗੁਰੂ ਨਾਨਕ ਦੇਵ ਜੀ ਆਏ, ਅੱਜ ਤੇ ਮਜ਼ੇ ਲੱਗੇ।
ਹਾਂਜੀ।
ਚਲੋ, ਜੇ ਤੇ ਸਾਡਾ ਤੇ ਸਭ ਤੋਂ ਵੱਡਾ ਸਤਿਗੁਰੂ ਨਾਨਕ ਜਿਨ ਕਰ ਰਾਖੀ ਮੇਰੀ, ਸਾਡਾ ਤੇ ਗੁਰੂ ਨਾਨਕ ਹੀ ਸਭ ਤੋਂ ਵੱਡਾ ਨਾ।
ਹਾਂਜੀ।
ਤੇ ਜੇ ਉਹ ਰਾਮ ਵੀ ਉਹੀ ਤੇ ਲਛਮਣ ਵੀ ਉਹੀ, ਕ੍ਰਿਸ਼ਨ ਵੀ ਉਹੀ ਤੇ ਵਾਸੁਦੇਵ ਵੀ ਉਹੀ।
ਹਾਂਜੀ।
ਅਗਲੇ ਸਮਝਣ ਨਾ ਸਮਝਣ, ਪਰ ਸਾਨੂੰ ਤੇ ਪਤਾ ਨਾ ਉਹੀ ਸੀਗਾ ਕਿ ਜੋਤ ਇੱਕ ਹੀ ਹੁੰਦੀ ਹੈ।
ਹਾਂਜੀ।
ਹੁਣ ਜਦੋਂ ਉਹ ਅਗਲਾ ਸਮਾਂ ਹੈਗਾ ਬਾਣੀ ਗਾਉਣ ਦਾ, ਇਸ਼ਨਾਨ ਕਰਕੇ ਚੜ੍ਹੇ ਦਿਵਸ ਫਿਰ ਬਾਣੀ ਗਾਵੇ।
ਹਾਂਜੀ।
ਗਾਓ ਨਾ ਫਿਰ ਬਾਣੀ।
ਹਾਂਜੀ।
ਫਿਰ ਉਸ ਤੋਂ ਬਾਅਦ ਵੇਖੋ ਨਾ, ਗੌਰਮੈਂਟ ਨੇ ਗਲਤ ਨਹੀਂ ਟਾਈਮ ਰੱਖੇ, 8-9 ਵਜੇ ਦਾ ਦਫ਼ਤਰੀ ਟਾਈਮ ਰੱਖਿਆ।
ਹਾਂਜੀ।
ਉਦੋਂ ਤੱਕ ਤੇ ਤੁਸੀਂ ਕਰਕੇ ਸਭ ਕੁਝ ਆ ਜਾਂਦੇ। ਤੇ 5